Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੱਜ ਸੰਗਰੂਰ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਨੌ ਸੌ ਸਤਾਈ ਏਕੜ ਦੇ ਕਰੀਬ ਜਿਹੜੀ ਰਿਆਸਤ ਦੀ ਜ਼ਮੀਨ ਹੈ, ਉਸ ਦੇ ਉੱਪਰ ਕਬਜ਼ਾ ਕਰਨ ਦਾ ਜਿਹੜਾ ਦਾਅਵਾ ਕੀਤਾ ਗਿਆ ਸੀਗਾ, ਤੇ ਅੱਜ ਦੂਸਰੇ ਪਾਸੇ ਸੰਗਰੂਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਇੰਤਜ਼ਾਮ ਨੇ ਜਿਹੜੇ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਪਰ ਕੀਤੇ ਹੋਏ ਨੇਗੇ। ਪੂਰੇ ਰੋਡ ਨੂੰ ਵੱਖ-ਵੱਖ ਜਗ੍ਹਾ ਤੋਂ ਇਸ ਤਰ੍ਹਾਂ ਦੇ ਜਿਹੜੇ ਟਿੱਪਰ ਲਾ ਕੇ ਜਿਹੜਾ ਬਲੌਕ ਕੀਤਾ ਗਿਆ ਹੈ। ਦੋਨੇ ਤਰ੍ਹਾਂ ਦੇ ਰਾਸਤੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਨੈਸ਼ਨਲ ਹਾਈਵੇ ਆ, ਬਠਿੰਡਾ ਤੋਂ ਚੰਡੀਗੜ੍ਹ ਨੂੰ ਆਪਸ ਦੇ ਵਿੱਚ ਜੋੜਦਾ ਹੈਗਾ, ਤਾਂ ਇਸ ਨੂੰ ਦੋਨੇ ਜਿਹੜੇ ਰੋਡ ਨੇ, ਦੋਨੀਆਂ ਜਿਹੜੀਆਂ ਲੇਨਾਂ ਨੇ, ਉਹਨਾਂ ਨੂੰ ਬਲੌਕ ਕਰ ਦਿੱਤਾ ਗਿਆ। ਇਹ ਰਾਸਤਾ ਹੈਗਾ ਜਿਹੜਾ ਇਹ ਘਰਾਚੋਂ ਪਿੰਡ ਤੋਂ ਆਉਂਦਾ, ਜਿੱਥੋਂ ਕਿ ਜਿਹੜਾ ਪੁਲਿਸ ਨੂੰ ਲੱਗਦਾ ਸੀ ਕਿ ਵੱਡੇ ਪੱਧਰ ਤੇ ਜਿਹੜਾ ਮਜ਼ਦੂਰਾਂ ਦਾ ਕਾਫਲਾ ਇਧਰੋਂ ਦੀ ਆ ਸਕਦਾ ਹੈਗਾ, ਤਾਂ ਇਸ ਨੂੰ ਵੀ ਜਿਹੜਾ ਵੱਡੇ ਪੱਧਰ ਤੇ ਇੱਥੇ ਪੁਲਿਸ ਬਲ ਹੈ ਜਿਹੜਾ ਤਾਇਨਾਤ ਕੀਤਾ ਗਿਆ ਹੈਗਾ, ਤੇ ਇਸ ਰੋਡ ਨੂੰ ਵੀ ਫਾਇਰ ਬ੍ਰਿਗੇਡ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ ਹੈਗਾ। ਪੂਰੇ ਜਿਹੜਾ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜਾ ਪੁਲਿਸ ਫੋਰਸ ਬਲ ਹੈਗਾ, ਉਹ ਇੱਥੇ ਤਾਇਨਾਤ ਕੀਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਜਿਹੜੀ ਰਿਆਸਤੀ ਜ਼ਮੀਨ ਹੈ, ਨੌ ਸੌ ਸਤਾਈ ਏਕੜ ਦੇ ਕਰੀਬ ਜਿਹੜੀ ਜ਼ਮੀਨ ਦੱਸੀ ਜਾ ਰਹੀ ਹੈ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਇਹ ਬੇਚਰਾਗ ਜ਼ਮੀਨ ਹੈ, ਤਾਂ ਜਿਹੜੇ ਉਹ ਮਜ਼ਦੂਰ ਨੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਉਹ ਉਹਨਾਂ ਨੂੰ ਉੱਥੇ ਕਬਜ਼ਾ ਦਵਾ ਕੇ ਉਹਨਾਂ ਦੇ ਘਰ ਪਵਾਉਣਗੇ ਤੇ ਉਹਨਾਂ ਨੂੰ ਜ਼ਮੀਨਾਂ ਅਲਾਟ ਕਰਨਗੇ। ਤਾਂ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਦਾਅਵਾ ਕੀਤਾ ਗਿਆ ਸੀ, ਤੇ ਅੱਜ ਪੂਰੇ ਪੰਜਾਬ ਦੇ ਵਿੱਚੋਂ ਮਜ਼ਦੂਰਾਂ ਨੇ ਸੰਗਰੂਰ ਦੇ ਵਿੱਚ ਉਸ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਦੇ ਲਈ ਪਹੁੰਚਣਾ ਸੀ। ਤੇ ਕੁਝ ਮਹੀਨੇ ਪਹਿਲਾਂ ਹੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਵੱਡੇ ਪੱਧਰ ਤੇ ਮਜ਼ਦੂਰਾਂ ਦੇ ਕਾਫਲੇ ਦੇ ਨਾਲ ਉਸ ਜ਼ਮੀਨ ਦੇ ਵਿੱਚ ਚਿਰਾਗ ਲਾਇਆ ਜਾਂਦਾ ਹੈ, ਮਤਲਬ ਕਿ ਇੱਕ ਦੀਵਾ ਲਗਾ ਦਿੱਤਾ ਜਾਂਦਾ ਕਿ ਇਹ ਹੁਣ ਮਜ਼ਦੂਰਾਂ ਦੀ ਜ਼ਮੀਨ ਆ, ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਇੱਥੇ ਉਹ ਬੇਗਮਪੁਰਾ ਨਾਮ ਦਾ ਜਿਹੜਾ ਪਿੰਡ ਹੈਗਾ ਉਹ ਵਸਾਉਣਗੇ। ਤਾਂ ਅੱਜ ਕਾਲ ਦਿੱਤੀ ਗਈ ਸੀ ਪੂਰੇ ਪੰਜਾਬ ਚੋਂ ਜਿਹੜਾ ਮਜ਼ਦੂਰਾਂ ਨੇ ਸੰਗਰੂਰ ਦੇ ਵਿੱਚ ਪਹੁੰਚਣਾ ਸੀ, ਪਰ ਇਸ ਤੋਂ ਪਹਿਲਾਂ ਜਿਹੜਾ ਸੰਗਰੂਰ ਪੁਲਿਸ ਦੇ ਵੱਲੋਂ ਜਿਹੜਾ ਇਹ ਨੈਸ਼ਨਲ ਹਾਈਵੇ ਇਸ ਨੂੰ ਬਲੌਕ ਕਰ ਦਿੱਤਾ ਗਿਆ, ਕਿਉਂਕਿ ਇਸ ਦੇ ਬਿਲਕੁਲ ਨਾਲ ਲੱਗਦੀ ਜਿਹੜੀ ਉਹ ਜ਼ਮੀਨ ਪੈਂਦੀ ਹੈ ਜਿੱਥੇ ਮਜ਼ਦੂਰਾਂ ਨੇ ਅੱਜ ਆਉਣਾ ਸੀਗਾ। ਤਾਂ ਹੁਣ ਦੇਖਣਾ ਹੋਵੇਗਾ, ਦੱਸਿਆ ਜਾ ਰਿਹਾ ਕਿ ਵੱਡੀ ਪੱਧਰ ਤੇ ਜਿਹੜੇ ਮਜ਼ਦੂਰ ਲੀਡਰ ਨੇ ਜਾਂ ਜਿੱਥੇ ਜਿੱਥੇ ਇਕੱਠ ਮਜ਼ਦੂਰਾਂ ਦੇ ਹੋਏ, ਉੱਥੋਂ ਮਜ਼ਦੂਰਾਂ ਨੂੰ ਡਿਟੇਨ ਕਰ ਲਿਆ ਗਿਆ ਹੈਗਾ। ਸਰ, ਅੱਜ ਪੂਰੇ ਸੰਗਰੂਰ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈਗੀ, ਕੀ ਮਾਮਲਾ ਹੈਗਾ?
ਮਾਨਯੋਗ ਹਾਈ ਕੋਰਟ ਸਾਹਿਬ ਦੇ ਹੁਕਮ ਤੇ ਡੀਸੀ ਸੰਗਰੂਰ ਦੇ ਆਰਡਰਾਂ ਮੁਤਾਬਕ ਜਿਹੜਾ ਹੈਗਾ ਪੰਜ ਜਾਂ ਪੰਜ ਤੋਂ ਵੱਧ ਵਿਅਕਤੀਆਂ ਦੇ ਇਕੱਠ ਦੀ ਜਿਹੜਾ ਮਨਾਹੀ ਕੀਤੀ ਗਈ ਹੈਗੀ ਹੈ, ਤੇ ਸੰਗਰੂਰ ਜ਼ਿਲ੍ਹੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਰੱਖਣ ਵਾਸਤੇ ਜਿਹੜਾ ਅਲੱਗ-ਅਲੱਗ ਜਗ੍ਹਾਵਾਂ ਤੇ ਜਿਹੜਾ ਹੈਗਾ ਨਾਕਿਆਂ ਤੇ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈਗੀ ਹੈ।
ਸਰ, ਕਿੰਨੀ ਕੁ ਵੱਡੀ ਗਿਣਤੀ 'ਚ ਫੋਰਸ ਤਾਇਨਾਤ ਕੀਤੀ ਗਈ ਹੈ? ਚੰਡੀਗੜ੍ਹ ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਗਿਆ ਹੈਗਾ, ਬੰਦ ਕੀਤਾ ਗਿਆ ਪੂਰੀ ਤਰ੍ਹਾਂ।
ਫੋਰਸ ਲਗਭਗ ਜਿਹੜਾ ਹੈਗਾ ਨਾਕੇ ਲਗਾਏ ਹੈਗੇ ਹੈਗੇ ਨੇ ਸ਼ਹਿਰ ਦੇ ਆਲੇ ਦੁਆਲੇ ਦਾ। ਮੇਨ ਮਕਸਦ ਜਿਹੜਾ ਪ੍ਰੋਟੈਸਟਰ ਜਾਂ ਜਿਹੜਾ ਲਾਅ ਐਂਡ ਆਰਡਰ ਵਾਸਤੇ ਕੋਈ ਸਮੱਸਿਆ ਪੈਦਾ ਕਰ ਸਕਦੇ ਨੇ, ਉਹਨਾਂ ਵਿਅਕਤੀਆਂ ਦੀ ਪਹਿਚਾਣ ਕਰਨੀ ਹੈਗੀ ਹੈ। ਇਹਦੇ ਵਿੱਚ ਅਸੀਂ ਧਿਆਨ ਰੱਖ ਰਹੇ ਹਾਂ ਕੋਈ ਜਿਹੜੇ ਐਮਰਜੈਂਸੀ ਵਹੀਕਲ ਜਿਹੜੇ ਹੈਗੇ ਆ ਜਾਂ ਸਕੂਲੀ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਬਿਨਾਂ ਕਿਸੇ ਸਮੱਸਿਆ ਦੇ ਲੰਘਾਇਆ ਜਾਵੇ।
ਸਰ, ਜਿਹੜਾ ਰੂਟ ਨੇ ਕੀ ਡਾਇਵਰਟ ਕੀਤੇ ਗਏ ਨੇ, ਕਿਉਂਕਿ ਪੀਜੀਆਈ ਦੇ ਕੋਲ ਨਾਕਾ ਲਗਾਇਆ ਗਿਆ, ਮਰੀਜ਼ ਵੱਡੀ ਗਿਣਤੀ 'ਚ ਆ ਰਹੇ ਨੇ?
ਰੂਟ ਆਲਮੋਸਟ ਡਾਇਵਰਟ ਨੇ, ਪਰ ਅਸੀਂ ਸਪੈਸ਼ਲ ਤੌਰ ਦੇ ਉੱਤੇ ਫੋਰਸ ਨੂੰ ਬਰੀਫਿੰਗ ਹੈਗੀ ਹੈ, ਜੇ ਕਿਸੇ ਦੀ ਮੈਡੀਕਲ ਐਮਰਜੈਂਸੀ, ਖਾਸ ਕਰਕੇ ਜਿਹਨਾਂ ਪੇਸ਼ੈਂਟਸ ਨੇ ਪੀਜੀਆਈ ਆਉਣਾ ਹੈਗਾ, ਉਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ।
ਸਰ, ਕਿੰਨੀ ਕਿੰਨੀ ਕੁ ਵੱਡੀ ਗਿਣਤੀ 'ਚ ਪ੍ਰਦਰਸ਼ਨਕਾਰੀਆਂ ਦੇ ਆਉਣ ਦੀ ਉਮੀਦ ਹੈਗੀ ਸੀ, ਜਿਸ ਨੂੰ ਲੈ ਕੇ ਕਿ ਦੋ ਹਜ਼ਾਰ ਤੋਂ ਜ਼ਿਆਦਾ ਪੁਲਿਸ ਤਾਇਨਾਤ ਕਰਨੀ ਪਈ?
ਸਰ, ਕਦੋਂ ਤੱਕ ਜਿਹੜਾ
ਇਹਦੇ 'ਚ ਜਿਹੜਾ ਹੈਗਾ ਇੰਟੈਲੀਜੈਂਸ ਵੱਲੋਂ ਕਾਫੀ ਪ੍ਰੋਟੈਸਟਰ, ਕਈ ਪਿੰਡਾਂ ਨਾਲ ਰਿਲੇਟਡ ਮੈਟਰ ਸੀਗਾ ਤੇ ਕਾਫੀ ਪ੍ਰੋਟੈਸਟਰ ਆਉਣ ਦੀ ਉਮੀਦ ਸੀਗੀ, ਤੇ ਪਰ ਹੁਣ ਜਿਹੜਾ ਫੋਰਸ ਕਾਫੀ ਵੱਡੇ ਪੱਧਰ ਤੇ ਡਿਪਲੋਏ ਕੀਤੀ ਗਈ ਹੈਗੀ।
ਸਰ, ਰਾਉਂਡ ਅਪ ਵੀ ਕੀਤਾ ਗਿਆ ਕਈ ਜਗ੍ਹਾ ਤੋਂ?
ਕੁਛ ਇੱਕਾ ਦੁੱਕਾ ਜਿਹੜੀ ਹੈਗੀ ਗ੍ਰਿਫਤਾਰੀਆਂ ਹੋਈਆਂ ਹੈਗੀਆਂ ਨੇ, ਬਾਕੀ ਇਹ ਚੱਲਦਾ ਪਿਆ ਹੈਗਾ ਨਾਕਾ ਸ਼ਾਮ ਤੱਕ।
ਕੋਈ ਸਰ ਸੂਚਨਾ ਆਈ ਹੈ ਹੁਣ ਤੇ ਕਦੋਂ ਤੱਕ ਜਿਹੜਾ ਨਾਕਾ ਹੈਗਾ ਲਗਾ ਕੇ ਰੱਖਣਾ ਹੈਗਾ?
ਨਾਕਾ ਬੰਦ ਮੋਸਟਲੀ ਜਿਹੜਾ ਹੈਗਾ ਅੱਜ ਸ਼ਾਇਦ ਚਾਰ ਪੰਜ ਵਜੇ ਤੱਕ ਹੋ ਸਕਦਾ ਹੈਗਾ, ਤੇ ਅਕੋਰਡਿੰਗ ਟੂ ਜਿਹੜਾ ਲਾ ਐਂਡ ਆਰਡਰ ਸਿਚੁਏਸ਼ਨ ਉਹਦੇ ਮੁਤਾਬਕ ਹੀ ਨਾਕੇ ਟਾਈਮਿੰਗ ਨਿਰਧਾਰਿਤ ਕੀਤੀ।
ਸਰ, ਲੋਕਾਂ ਨੂੰ ਕੀ ਅਪੀਲ ਕਰ ਰਹੇ ਹੋ, ਕਿਉਂਕਿ ਵੱਡਾ ਨੈਸ਼ਨਲ ਹਾਈਵੇ ਆ, ਲੋਕ ਜਾਂਦੇ ਨੇ, ਉਹਨਾਂ ਨੂੰ ਜਿਹੜੇ ਲੋਕ ਆ ਰਹੇ ਨੇ, ਘਰੋਂ ਨਿਕਲ ਰਹੇ ਨੇ ਰੂਟ ਦੇ ਰਿਗਾਰਡਿੰਗ?
ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਜਿਹੜੇ ਹੈਗੇ ਸੰਗਰੂਰ ਵਾਸੀ ਤੇ ਖਾਸ ਕਰਕੇ ਯੂਨੀਅਨ ਵਾਲੇ ਵੀ ਬੇਨਤੀ ਹੈ ਕਿ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ ਤੇ ਆਪਣਾ ਫਰਜ਼ ਬਣਦਾ ਸਾਰੇ ਉਹਨਾਂ ਦੀ ਤਾਮੀਲ ਕਰੀਏ। ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਹਾਈਵੇ ਤੇ ਸਫ਼ਰ ਕਰ ਰਹੇ ਕਮਿਊਟਰ, ਸਾਡੀ ਕੋਸ਼ਿਸ਼ ਹੈਗੀ ਹੈ ਵੀ ਉਹਨਾਂ ਨੂੰ ਜ਼ਿਆਦਾ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ, ਤੇ ਸਾਡੀ ਇਹੀ ਅਪੀਲ ਹੈਗੀ ਕਿ ਸਾਰੇ ਜਿਹੜੇ ਹੈਗੇ ਆ ਸਾਡੇ ਨਾਲ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਕਾਰਪੋਰੇਸ਼ਨ ਕਰਨ, ਤਾਂ ਜੋ ਜਿਹੜਾ ਹੈਗਾ ਇਹ ਪ੍ਰੋਗਰਾਮ ਨੂੰ ਸਫਲ ਬਣਾਇਆ ਜਾ ਸਕੇ।
Thank you.
Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।